ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਮਸਕਾਰ, ਤੁਸੀਂ ਦੇਖ ਰਹੇ ਹੋ ITN Punjab। ਮੈਂ ਅਜੇ ਕੁਮਾਰ ਅਮਲੋਹ। ਅਮਲੋਹ ਦੇ ਵਾਰਡ ਨੰਬਰ 10 ਵਿੱਚ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ, ਜਿੱਥੇ ਮੁਹੱਲੇ ਵਿੱਚ ਲੰਘਣ ਨੂੰ ਸਿਰਫ ਇੱਕ ਹੀ ਰਸਤਾ ਹੈ। ਇੱਥੇ ਟਰੱਕ ਰੋਜ਼ ਖੜਦਾ ਹੈ। ਇੱਥੇ ਮੁਹੱਲੇ ਵਾਲਿਆਂ ਨੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਟਰੱਕ ਨਹੀਂ ਹਟਾ ਰਹੇ। ਕਈ ਬਜ਼ੁਰਗ ਵੀ ਲੰਘਦੇ ਨੇ, ਬੱਚੇ ਵੀ ਲੰਘਦੇ ਨੇ, ਸਿਆਣੇ ਵੀ ਲੰਘਦੇ ਨੇ, ਪਰ ਇਹ ਟਰੱਕ ਗੱਭੇ ਖੜਾਉਂਦੇ ਨੇ। ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਇਹਦੇ ਬਾਰੇ ਗੱਲ ਕਰਦੇ ਹਾਂ ਆਪਾਂ ਮੁਹੱਲਾ ਵਾਲਿਆਂ ਨਾਲ।
ਪੁਲਿਸ ਨੇ ਗੱਡੀ ਲਾ ਦੋਗੇ, ਦੱਸੋ ਜੀ।
ਹਾਂਜੀ ਸਰ, ਤੁਹਾਡਾ ਕੀ ਕਹਿਣਾ?
ਹੈ ਨਿਆ ਤੰਗ ਹੋ ਰਹੀ ਜੀ ਰੋਜ਼। 2 ਮਹੀਨੇ ਹੋ ਗਏ ਐਪਲੀਕੇਸ਼ਨ ਦਿੱਤੇ, ਕੋਈ ਕਾਰਵਾਈ ਨਹੀਂ ਹੋਈ ਜੀ। ਮੁਹੱਲੇ ਸਾਰੇ ਦੁਖੀ ਨੇ ਜੀ।
ਜਦੋਂ ਮੁਹੱਲੇ ਵਾਲੇ ਹੋਰ ਆਪਣੇ ਐਮਸੀ ਸਾਹਿਬ ਨੇ ਕੀ ਕਹਿਣਾ?
ਉਹ ਕਹਿੰਦੇ ਤੁਹਾਨੂੰ ਲੈਟਰ ਲਿਖ ਕੇ ਦਿਓ, ਐਪਲੀਕੇਸ਼ਨ ਸਾਈਨ ਕਰਕੇ ਦਿਓ, ਅਸੀਂ ਦੇਖਦੇ। 2 ਮਹੀਨੇ ਕੋਈ ਕਾਰਵਾਈ ਨਹੀਂ ਹੋਈ, ਲਾਰੇ ਲੱਪੇ ਲਾਈ ਜਾਂਦਾ।
ਈਓ ਸਾਹਿਬ ਦਾ ਕੀ ਕਹਿਣਾ ਜੀ?
ਜੋ ਸਾਹਿਬ ਵੀ ਰਾਹ ਨਹੀਂ ਦੇ। ਅੱਜ ਐਮਐਲਏ ਸਾਹਿਬ ਨੇ ਬਦਲਣਾ ਗੱਲ ਹੋਈ ਸੀ, ਉਹ ਕਹਿੰਦੇ ਹਫ਼ਤੇ ਵਿੱਚ ਕਰਾ ਦਾਂਗੇ ਤੁਹਾਡਾ ਕੰਮ।
ਤੁਹਾਡਾ ਕੀ ਨਾਮ ਹੈ?
ਮੇਰਾ ਖੁਸ਼ਦੀਪ ਸਿੰਘ ਹੈ ਜੀ ਨਾਮ। ਆਪਣੇ ਘਰ ਦੇ ਵਿੱਚੋਂ ਆਉਣ ਵਾਸਤੇ ਰਸਤੇ ਵਿੱਚ ਇੱਕੋ ਜਗ੍ਹਾ ਹੈ ਗੱਡੀ ਵਾਸਤੇ। ਅਜੇ ਮੈਨੂੰ ਮੂੰਹ ਤੇ ਉੱਤੇ ਬੋਲਦਾ, ਕਹਿੰਦਾ ਤੂੰ ਮੇਰਾ ਟਰੱਕ ਪਾਸੇ ਕਰਕੇ ਦਿਖਾ, ਕਹਿੰਦਾ ਗੱਡੀ ਆਪਦੀ ਕਿਸੇ ਪਾਸੇ ਮਰਜ਼ੀ ਕੱਢ, ਕਹਿੰਦਾ ਮੈਨੂੰ ਕਿਹੜਾ ਦੀ ਲੋੜ ਨਹੀਂ। ਹੁਣ ਦੱਸੋ ਅਸੀਂ ਕੀ ਕਰੀਏ ਜੀ?
ਇਹ ਸ਼ਰੇਆਮ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਹੈ। ਜਿਹੜੇ ਮੁਹੱਲਾ ਵਾਲੇ ਪੂਰੇ ਪੂਰੇ ਦੁਖੀ ਹੋ ਰਹੇ ਨੇ। ਸਾਰੇ ਮੁਹੱਲੇ ਵਾਲੇ ਖੜੇ ਨੇ, ਪੁਲਿਸ ਪ੍ਰਸ਼ਾਸਨ ਵੀ ਆਇਆ। ਗੱਲ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ। ਹਾਂਜੀ ਸਰ, ਤੁਹਾਡਾ ਕੀ ਕਹਿਣਾ?
ਕੰਪਲੇਂਟ ਆਈ ਹੈ ਜੀ ਸਾਡੇ ਕੋਲੇ ਹੁਣੇ, ਅਸੀਂ ਮੌਕੇ ਤੇ ਆਏ ਆ, ਦੇਖਦੇ ਹਾਂ ਜੀ, ਪੜਤਾਲ ਕਰਦੇ ਹਾਂ ਕੀ ਗੱਲਬਾਤ ਹੈ ਇਹਨਾਂ ਦੀ, ਸੁਣਦੇ ਹਾਂ, ਦੋਨਾਂ ਪਾਰਟੀਆਂ ਦੀ ਗੱਲਬਾਤ ਸੁਣਦੇ ਹਾਂ ਜੀ, ਉਸ ਤੋਂ ਬਾਅਦ ਦੇਖਦੇ ਹਾਂ ਕਿੱਦਾਂ।
ਸਰ, ਇਹ ਤਾਂ ਮੁਹੱਲੇ ਵਾਲਿਆਂ ਦਾ ਕਹਿਣਾ ਇੱਕ ਸ਼ਰੇਆਮ ਧੱਕਾਸ਼ਾਹੀ ਹੈ, ਜਿਹੜਾ ਟਰੱਕ ਪੂਰਾ ਗਲੀ ਬਲੌਕ ਕੀਤੀ ਹੋਈ ਹੈ, ਨਾ ਕੋਈ ਸਿਆਣਾ ਬੰਦਾ ਲੰਘ ਸਕਦਾ, ਨਾ ਬੱਚਾ ਲੰਘ ਸਕਦਾ। ਤੁਹਾਡਾ ਮੌਕੇ ਦੇ ਸਾਹਮਣੇ, ਤੁਹਾਡੇ ਸਾਹਮਣੇ ਹੈ, ਤੁਸੀਂ ਇਸ ਬਾਰੇ ਕੀ ਕਹੋਗੇ?
ਸਾਡੇ ਕੋਲੇ ਹੁਣੇ ਕੰਪਲੇਂਟ ਆਈ ਹੈ ਜੀ, ਅਸੀਂ ਦੇਖਦੇ ਹਾਂ, ਇਹਨਾਂ ਦੀ ਗੱਲਬਾਤ ਸੁਣਦੇ ਹਾਂ, ਕਿਉਂ ਗੱਡੀ ਲਾਈ ਹੈ ਜੀ ਇਹਨਾਂ ਨੇ, ਕਾਹਦੇ ਵਾਸਤੇ ਲਾਈ ਹੈ, ਕਿਉਂ ਲੱਗਦੀ ਹੈ ਜੀ ਗੱਡੀ, ਇਹਦਾ ਬਾਰੇ ਪਤਾ ਕਰਦੇ ਹਾਂ।
ਧੰਨਵਾਦ ਜੀ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ indian tv news punjab।